ਖਲਾਉਨੇ ਆ ਬਾਹਰ ਉਹਨਾਂ ਨੂੰ ਜਾ ਕੇ ਆਪਾਂ ਦੇਖੀ ਸਰਪ੍ਰਾਈਜ਼ ਦਿੰਦੇ ਆ ਨਾ। ਹੋਰ ਬਾਏ ਬਾਏ ਕਰ ਲੋ ਹਸਪਤਾਲ ਨੂੰ। ਰੱਬ ਕਿਸੇ ਨੂੰ ਨਾ ਲੈ ਕੇ ਆਵੇ ਹਸਪਤਾਲਾਂ 'ਚ।
ਡਾਕਟਰ ਕਹਿੰਦਾ ਵੀ ਤੁਸੀਂ ਵੀ ਖਾਣੇ ਇਹੋ ਜਿਹਾ ਤਲਿਆ ਕੀ ਉਹ ਵੀ ਜਿਹੜਾ ਏਦਾਂ ਹੋਇਆ।
ਕਹਿੰਦੀ ਮੈਂ ਹਲਵਾਈ, ਮੇਰਾ ਡੈਡੀ ਹਲਵਾਈ, ਕਹਿੰਦੀ ਮੇਰੀ ਮੰਮੀ ਹਲਵਾਈ।
ਸਾਗ ਲੱਗੀਆਂ, ਮੈਂ ਕਿਹਾ ਆਉਂਦੇ ਨੂੰ ਫੌਜੀ ਦੇ ਸਾਗ ਬਣਾ ਕੇ ਰੱਖ ਲਾਂ। ਇਹ ਤਾਂ ਆਪਣੇ ਮੂੰਹ ਚੋਂ ਕੱਢ ਕੇ ਲੈ ਜੂ।
ਇਹ ਹਾਂ, ਇਹ ਤਾਂ ਹਲਕ ਸੂਰੀ ਆ। ਭਾਬੀ ਇੱਕ ਕਿਹੜੀ ਆ ਉਹ ਚੁੰਮੇ ਵਾਲੀ ਭਾਬੀ ਕਿਹੜੀ ਸੀ? ਦੂਜੀ ਕੌਲੀ ਵੀ ਖੋਲ ਲੈ ਜਿਹੜੀ। ਬਸ ਹੋਰ ਬਾਹਲੀ ਡਾਈਟ ਘਟਾ ਗਏ।
ਨਹੀਂ ਨਹੀਂ ਬੇਟਾ, ਡੈਡ
ਹੂੰ, ਠੀਕ ਆ ਹੁਣ?
ਠੀਕ ਆ।
ਮੈਂ ਚੱਲ ਡਾਕਟਰ ਆਊਗਾ 11 ਕੁ ਵਜੇ, ਫਿਰ ਦੇਖਦੇ ਆ ਕੀ ਕਹਿੰਦਾ। ਪਾਣੀ ਦਾ ਪੀ ਲਓ, ਪਾਣੀ ਦਾ ਗਲਾਸ ਪੂਰਾ ਪੀ ਲਿਓ। ਥੋੜੀ ਜਿਹੀ ਤਾਂ ਹੋਰ ਖਾ ਲਓ, ਹਜੇ ਤਾਂ ਸਵੇਰੇ ਹੀ ਆ, ਹੋ ਜਾਣੀ ਆ ਹਾਜ਼ਮ।
ਨਹੀਂ ਨਹੀਂ ਬੇਟਾ।
ਕੀ ਹੋ ਗਿਆ?
ਕੀ ਹੈ?
ਖਿਚੜੀ ਹੈ ਯਾਰ।
ਖਿਚੜੀ ਆ ਗਈ ਦੁਪਹਿਰ ਦੀ।
ਭੁੱਖ ਨਹੀਂ ਨਹੀਂ।
ਇੱਕ ਕੌਲੀ ਖਾ ਲਓ।
ਇੱਕ ਖਾ ਲਓ ਚਾਹੇ।
ਥੋੜੀ ਜਿਹੀ ਤਾਂ ਖਾ ਲਓ।
ਨਹੀਂ ਨਹੀਂ।
ਥੋੜੀ ਜਿਹੀ ਖਾ ਲਓ।
ਨਹੀਂ, ਮੈਂ ਕਿਹਾ ਜਮਾਂ ਹੀ ਨਹੀਂ, ਭੁੱਖ ਹੀ ਨਹੀਂ ਹੈ।
ਕੀ ਪਤਾ ਕੀ ਆ, ਦੇਖ ਕੇ ਤਾਂ ਆਪਾਂ ਵੀ ਇਹ
ਦੇਖ।
ਖਿਚੜੀ ਆ।
ਸਵਾਦ ਹੋਊਗੀ, ਜੀਰੇ ਤੜਕੇ ਵਾਲੀ ਆ।
ਥੋੜੀ ਜਿਹੀ ਦੋ ਚਾਰ ਚਮਚੇ ਖਾ ਲਓ।
ਨਹੀਂ ਨਹੀਂ ਬੇਟੇ, ਨਹੀਂ ਮੈਂ ਨਹੀਂ, ਕਾਹਨੂੰ ਤੂੰ ਨਿਮੇੜ ਬਣ।
ਚੱਲ ਰੋਕ ਕੇ ਦੇ ਦਿਓ 2 ਵਜੇ।
ਨਹੀਂ, ਡੈਡੀ ਖਾ ਖਾ ਅੱਕ ਗਿਆ, ਅੱਕ ਗਿਆ ਡੈਡੀ।
ਹਨਾ?
ਸਹੀ ਗੱਲ ਆ, ਮਨ ਲੱਗ ਗਿਆ ਬਹੁਤ।
ਹੁਣ ਆ ਕੇ ਕੋਈ ਨਾ, ਹੁਣ ਆਪਾਂ ਘਰੇ ਨਾ ਦਲੀਆ ਦੁੱਧ ਵਾਲਾ ਪਤਲੇ ਜਿਹੇ ਵਾਲਾ ਬਣਾ ਲਿਆ ਕਰਾਂਗੇ।
ਦੁੱਧ ਨਹੀਂ ਦੇਣਾ।
ਦੁੱਧ ਤਾਂ ਦੇ ਸਕਦੇ ਹੋ ਕਹਿੰਦੇ, ਖੰਘ ਕਰਕੇ ਕਿਹਾ ਸੱਚ ਉਹਨਾਂ ਨੇ। ਹਾਂ, ਖੰਘ ਆ ਨਾ ਹਜੇ।
ਹਾਂ, ਹਜੇ ਨੀ ਦੁੱਧ। ਫਿਰ ਫਰੂਟ ਕੱਟ ਦਿੰਦੇ ਆ।
ਫਰੂਟ
ਸੋਹਣੇ ਉਹ ਕੱਟ ਦੇ ਸਿਓ।
ਸਿਓ ਕੱਢ ਦੇਣਾ।
ਸਿਓ ਸਿਓ ਕੱਟ ਲੈਂਦੇ ਆ।
ਚੱਲ ਸੇ ਉਹ ਕਰ ਦੇ।
ਸਿਓ ਕੱਢ ਦਿੰਦੀ ਆ।
ਕੀ ਨਹੀਂ,
ਨਹੀਂ ਨਹੀਂ, ਡਾਕਟਰ ਕਹਿੰਦਾ ਸਵੇਰੇ ਪੱਕਾ ਕਰ ਦਾਂਗੇ ਛੁੱਟੀ, ਹੁਣ ਹੋਈ ਸੀ ਗੱਲ। ਸਿਓ ਖਾ ਲਓ।
ਕੀ ਸਾਗ ਬਣਾਉਣ ਲੱਗੀ?
ਹੂੰ। ਲੱਕੜ ਲਾ ਕੇ ਘੈਂਟ ਜਿਹਾ ਬਣਾ ਲਿਓ।
ਕਿੱਥੇ ਮੰਮੀ?
ਭਾਬੀ ਸਤਿ ਸ਼੍ਰੀ ਅਕਾਲ।
ਲੈ ਮੈਂਗਲ ਬਹੂ, ਲੈ ਮੈਂਗਲ ਬਹੂ ਵੀ ਆਈ ਵੀ ਅੱਜ ਤਾਂ।
ਆ ਤਾਂ ਭਾਬੀ।
ਹਾਂ, ਠੀਕ ਆ ਠੀਕ ਆ।
ਠੀਕ ਨੇ ਭਾਬੀ, ਠੀਕ ਨੇ, ਹੁਣ ਤਾਂ ਫਰਕ ਆ ਬਹੁਤ।
ਉਹ ਲਵਾ ਲਈਆਂ ਟੂਟੀਆਂ।
ਕਿਹਨੇ ਲਵਾਉਣੀ ਆ?
ਲੈ ਕਹਿ ਦੇਣਾ ਸੀ ਮੈਂਗਲ ਬਹੂ ਬੋਲਦੀ ਆ। ਹਾਂ।
ਮੈਂ ਕਰਾਉਣੀ ਆ, ਡੈਡੀ ਨਾਲ ਕਰਾਵਾਂ ਗੱਲ? ਆ ਭਾਬੀ ਨਾਲ ਕਰਿਓ ਨਾ ਗੱਲ।
ਅਮਰੀਤ ਬਸ ਠੀਕ ਆ, ਠੀਕ ਆ। ਹੋਰ ਹਾਂ ਹਾਂ ਹਾਂ, ਹੋਰ ਕੀ ਬਣ?
ਮੇਰਾ ਕੱਲ ਵੀਡੀਓ ਦੇਖੀ ਆ, ਮੈਨੂੰ ਕਿਹੜਾ ਪਤਾ ਸੀ।
ਅੱਛਾ।
ਉਹ ਕਹਿੰਦਾ ਠੀਕ ਆ ਵੀ ਲਿਵਰ ਵੀ ਠੀਕ ਆ, ਵੀ ਦਵਾਈ ਨਾਲ, ਅਸਲੀ ਤਾਂ ਦਵਾਈ ਚੱਲੂ, ਸੈੱਟ ਹੋ ਜੂ, ਵੀ ਕਿਡਨੀ ਦੀ ਜਿਹੜੀ ਉਹ ਥੋੜੀ ਜਿਹੀ ਪ੍ਰੋਬਲਮ ਆ, ਉਹ ਵੀ ਦਵਾਈ ਨਾਲ ਸੈੱਟ ਹੋ ਜੂਗੀ। ਕਹਿੰਦਾ ਵੀ ਏਜ ਫੈਕਟਰ ਨਾਲ ਹੋਈ ਜਾਂਦਾ ਥੋੜਾ ਜਿਹਾ, ਕਿ ਡਰੋ ਨਾ ਕੋਈ ਨਾ।
ਮੰਮੀ ਕਿੱਥੇ ਆ?
ਆਹ ਦੇਖੀ ਮੰਮੀ।
ਮੈਂਗਲ ਬਹੂ।
ਤੂੰ ਬਾਹਲਾ ਬੋਲਿਆ ਨਾ ਕਰ।
ਹਾਂ, ਫਿਰ ਤੂੰ ਬੋਲ ਪਾ।
ਸਿਆਣਾ ਬਣ ਜਾ ਸਿਆਣਾ।
ਭਾਬੀ ਇੱਕ ਕਿਹੜੀ ਆ ਉਹ ਚੁੰਮੇ ਵਾਲੀ ਭਾਬੀ ਕਿਹੜੀ ਸੀ?
ਜਾ
ਹੰਸ ਆ, ਜਿੰਦਾ ਹੰਸ।
ਆ ਉਹ ਸੀਗੀ ਭਾਬੀ, ਪਤਾ ਨੀ ਕਿਹੜੀ ਭਾਬੀ ਨੂੰ, ਭਾਬੀ ਕਿਹੜੀ ਸੀ ਉਹ?
ਮੈਨੂੰ ਨੀ ਪਤਾ, ਮੇਰੇ ਨਾਂ ਨੂੰ ਨਾ ਧਰ ਦੀ ਕੋਈ ਭਾਬੀ। ਉਹ ਨਹੀਂ ਕੋਈ ਪੁੱਠਾ ਜਿਹਾ ਧਰ ਦੇਗਾ।
ਹਾਂ, ਇਹ ਭਾਬੀ ਮਨਜੀਤ ਕੌਰ।
ਜਦੋਂ ਜਦੋਂ ਤੇਰਾ ਜਵਾਕ ਹੋਇਆ ਫਿਰ ਮੈਂ ਉਹਦਾ ਵੀ ਨਵਾਂ ਚੁਣ ਚੁਣ ਕੇ ਨਾਂ ਧਰਿਆ ਕਰੂੰਗੀ।
ਬਾ ਠੀਕ ਆ।
ਹਾਂ, ਮੈਂ ਵੀ ਕੋਈ ਨਹੀਂ, ਫਿਰ ਸਾਡੇ ਵੀ ਜਵਾਕ ਮਗਰ ਪੈ ਜਾਣਾ ਨੇ, ਸਾਡੇ ਸਿਆਣੇ ਹੋਏਗਾ, ਤੇਰਾ ਨਿਆਣਾ ਹੋਊਗਾ, ਫਿਰ ਦੇਖੀ ਕਿਵੇਂ ਕਰਦੇ ਆ।
ਹੂੰ। ਮੈਂ ਕੋਈ ਨਾ, ਜਦੋਂ ਜਦੋਂ ਉਹ ਰੋਇਆ ਕਰੂ ਤੇਰੇ ਕੋਲ ਹੀ ਛੱਡ ਆਇਆ ਕਰਨ ਅੱਧੀ ਰਾਤ।
ਠੀਕ ਆ।
ਹਾਂ।
ਜਦੋਂ ਮੰਗਲ ਨੇ ਮਾਰਿਆ ਲਲਕਰਾ ਜਾਂ ਮੁੰਡਾ ਤਾਂ ਨਾਲ ਦੀ ਨਾਲ ਰੋ ਪਿਆ ਕਰੂਗਾ।
ਹੋਰ ਭਾਬੀ?
ਹੋਰ ਠੀਕ ਆ, ਵਧੀਆ।
ਹੂੰ, ਕਿੱਥੇ ਆ ਮੰਮੀ?
ਤੁਹਾਡੇ ਬਿਨਾਂ ਰੌਣਕ ਹੈ ਨਹੀਂ।
ਬਸ ਹੀ ਆ ਜਾਣਾ ਕੱਲ ਨੂੰ ਕੋਲੋਂ।
ਹਾਂ, ਵਧੀਆ ਲੈ।
ਹੂੰ।
ਨੂੰ ਅੱਜ ਆਉਣਾ ਹੋਊਗਾ, ਝੂਠ ਬੋਲਦਾ।
ਉਹ ਨਹੀਂ।
ਨਹੀਂ ਨਹੀਂ, ਡਾਕਟਰ ਕਹਿੰਦਾ ਵੀ ਅੱਧਾ ਦਿਨ ਕੋਰਸ ਚੱਲੂ, ਕਿਉਂਕਿ ਪੰਜਵਾਂ ਦਿਨ ਅੱਜ ਆ ਨਾ ਐਂਟੀਬਾਇਓਟਿਕ ਦਾ। ਉਹ ਕਹਿੰਦਾ ਸਵੇਰੇ 10 ਵਜੇ ਮੈਂ ਆ ਕੇ ਰਿਪੋਰਟ ਰੈਡੀ ਕਰ ਦੂੰਗਾ, ਵੀ ਕੱਲ ਨੂੰ ਕਰ ਦੂੰਗਾ।
ਤੂੰ ਸਾਗ ਬਣਾ ਲਾ ਕੱਲ ਨੂੰ, ਤੜਕਾ ਤੁੜਕਾ ਲਾ ਲਈ ਹੁਣ, ਨਾਲੇ ਘਿਓ ਘੱਟ ਪਾਇਆ ਕਰ ਡੈਡੀ ਨੂੰ। ਹਾਂ।
ਹੂੰ। ਹੋਰ।
ਸਾਗ ਲੱਗੀਆਂ, ਮੈਂ ਕਿਹਾ ਆਉਂਦੇ ਨੂੰ ਫੌਜੀ ਦੇ ਸਾਗ ਬਣਾ ਕੇ ਰੱਖ ਲਾਂ।
ਆਹ ਲੈ।
ਬਣਾ ਲਓ, ਬਣਾ ਲਓ, ਬਣਾਓ ਬਣਾਓ ਬਣਾਓ।
ਸਾਗ ਨਹੀਂ ਦੇਣਾ Dad ਨੂੰ ਹਜੇ।
ਹੂੰ।
ਫੌਜੀ ਦਾ ਸ਼ੌਕੀਨ ਬਥੇਰਾ ਸਾਗ ਦਾ।
ਸਾਗ ਦੇਣਾ ਨਹੀਂ ਮਮ Dad ਨੂੰ, ਆਪਾਂ ਦਾਲਾਂ ਹੀ ਦੇਣੀਆਂ ਹਜੇ ਤੇ ਹਰੀਆਂ ਸਬਜ਼ੀਆਂ।
ਹੂੰ।
ਹੁਣ ਤਾਂ ਸਾਗ, ਹੁਣ ਤਾਂ ਮਹੀਨਾ 2 ਮਹੀਨੇ ਨਾਰਮਲ ਡਾਈਟ ਹੀ ਦੇਣੀ ਆ।
ਸਾਗ ਨਹੀਂ ਦੇਣਾ ਦੋਣਾ ਕੋਈ ਵੀ, ਨਾ ਮੱਕੀ ਦੀ ਰੋਟੀ ਵੀ ਬਹੁਤ ਘੱਟ।
ਚੱਲ ਆਪਾਂ ਤਾਂ ਖਾਵਾਂਗੇ, ਇਹਨੂੰ ਤਾਂ ਨਹੀਂ ਲੈਣਾ।
ਨਹੀਂ।
ਹੂੰ।
ਹੂੰ, ਆਪਾਂ ਤਾਂ
ਡੈਡ ਨੂੰ।
ਆਪਾਂ ਤਾਂ ਖਾ।
ਆ ਦੇਖੀ ਆ ਸੁਮਨ ਦਾ ਵੀ ਬੰਦ ਹੋ ਜਾਣਾ ਸਾਰਾ ਕੁਝ, ਇਹਦੀਆਂ ਵੀ ਰਿਪੋਰਟਾਂ ਵਾਲੀਆਂ ਗਲਤ ਗਈਆਂ ਆਈਆਂ ਸਾਰੀਆਂ।
ਹਾਂ, ਬਸ ਆਪਣਾ ਹੀ ਖਾਂਦਾ।
ਉਹ ਡਰਾ ਦਿੰਦੇ ਨੇ।
ਆਪਣਾ ਹੀ ਰਹਿ ਗਿਆ ਦੋਹਾਂ ਦਾ।
ਕਿਉਂਕਿ ਮੈਂ ਤੇ ਡੈਡੀ ਵੱਧ ਖਾਂਦੇ ਸੀਗੇ,
ਹੂੰ।
ਹੂੰ।
ਤਲੀਆਂ ਚੀਜ਼ਾਂ ਦੇ ਸ਼ੌਕੀਨ ਸੀ ਅਸੀਂ ਵੀ।
ਸਹੀ ਗੱਲ ਆ।
ਇਹ ਤਾਂ ਆਪਣੇ ਮੂੰਹ ਚੋਂ ਕੱਢ ਕੇ ਲੈ ਜੂ।
ਇਹ ਹਾਂ, ਇਹ ਤਾਂ ਹਲਕ ਸੂਰੀ ਆ।
ਹਾਏ,
ਸਹੀ ਗੱਲ ਆ, ਇਹ ਤਾਂ ਜਿੰਨਾ ਟਾਈਮ ਇਹਦੇ ਢਿੱਡ ਖਾਲੀ ਹੋਵੇ ਤਾਂ ਚੀਜ਼ ਗਲ ਤੱਕ ਨਾ ਆਵੇ, ਉਦੋਂ ਤੱਕ ਨਹੀਂ ਇਹਨੇ ਹਟਣਾ ਖਾਣੋਂ।
ਮੇਰਾ ਨਹੀਂ ਕੁਛ ਬੰਦ ਹੈਗਾ।
ਕੱਢ ਕੇ ਤੂੰ ਕਹਿੰਦਾ ਇਹਨੂੰ ਦੇਣਾ ਨਹੀਂ।
ਹਾਂ।
ਇਹ ਤਾਂ
ਜੇ ਆਪਾਂ ਕਹਿਣਾ ਨਹੀਂ ਭਰਨਾ, ਕਹਿੰਦੇ ਮੰਮਾ ਜੀ ਭਰਨਾ ਹੈ।
ਹਾਂ, ਸਹੀ ਗੱਲ ਆ।
ਹਾਂ।
ਇਹ ਮੰਮਾ ਦੀ ਤਾਂ ਚਮੜਾਈ ਵੀ ਆ, ਤੇਰੀ ਤਾਂ ਚਮੜਾਈ ਵੀ ਆ। ਟੋਕਦੀ ਨਹੀਂ ਤੂੰ ਇਹਨੂੰ ਯਾਰ।
ਜਦ ਤਾਜ਼ਾ ਬਣਿਆ ਉਦੋਂ ਖਾ ਸਕਦੇ ਹੋ, ਫਿਰ ਤੁਸੀਂ ਘਿਓ ਭਾਲੋਗੇ ਵਿੱਚ।
ਵੀ ਕੀ ਹਾਂ, ਟੋਕੀ ਜਾਂਦੀ ਨੀ।
ਨਹੀਂ ਨਹੀਂ, ਆਪਾਂ ਘਿਓ ਪਾਉਣਾ ਨਹੀਂ
ਹੈਂ?
ਹੂੰ।
ਜਿਹੜਾ।
ਆਹ ਦੇਖ ਲੈ, ਹੁਣ ਵੀ ਦੇਖ ਲੈ, ਇਹਦਾ ਮੂੰਹ ਬੰਦ ਨਹੀਂ ਹੋਇਆ ਸਵੇਰ ਦਾ, ਉਵੇਂ ਚੱਲੀ ਜਾਂਦਾ।
ਨਹੀਂ, ਮੈਂ ਤਾਂ ਸਿਓ ਖਾਣੀ ਆ।
ਹਾਂ, ਆ ਹੁਣ ਕਿਵੇਂ ਟੋਕਾਂ ਇਹਨੂੰ, ਟੋਕੀ ਜਾਂਦੀ ਨੀ।
ਹਾਂ।
ਪੁੱਤ ਟੋਕ ਦੂੰ, ਧੀ ਨੂੰ ਨੀ ਨਾ ਟੋਕਿਆ ਜਾਂਦਾ।
ਅੱਛਾ, ਲੈ ਉਹ ਤਾਂ ਹੋਰ, ਉਹ ਹੋਰ ਫੁੱਲੀ ਜਾਂਦੀ ਹੈ, ਤੂੰ ਹੋਰ ਪੰਪ ਮਾਰੀ ਜਾਂਦੀ, ਉਹ ਫੁੱਲੀ ਜਾਂਦੀ ਆ ਉਧਰ ਬੈਠੀ।
ਫਿਰ ਮੈਂ ਪਤਲੀ ਹੋ ਜਾਊ।
ਠੀਕ ਆ।
ਪਾਣੀ ਵੱਧ ਹੋਊ, ਉੱਪਰ ਦੀ ਨਿਕਲ ਗਈ ਸੀ। ਹਾਏ ਵਾਹ, ਫੋਨ ਚੁੱਕ ਲਾ।
ਡਿਸਚਾਰਜ ਕਰਨਗੇ ਅੱਜ। ਚੈਨਲ ਕੱਢਣਾ ਨਹੀਂ ਆਪਾਂ।
ਤਾਂ ਜਾਣ ਲੱਗੇ ਹਲੇ ਨਹੀਂ ਕੱਢਣਾ ਹੈਗਾ।
ਹਜੇ ਨਹੀਂ, ਜਦੋਂ ਛੁੱਟੀ ਹੋਣ ਲੱਗੂਗੀ।
ਓਕੇ ਓਕੇ ਓਕੇ
ਉਹ ਤੋਂ ਪਹਿਲੇ ਨਹੀਂ ਕੱਢਣਾ ਹੈਗਾ, ਜੇ ਇਨ ਕੇਸ ਜ਼ਰੂਰਤ ਪੈ ਗਈ ਫਿਰ। ਆ ਨੈਬੂਲਾਈਜ਼ਰ ਲੱਗ ਗਿਆ ਨਾ?
ਓਕੇ।
ਹਾਂਜੀ ਹਾਂਜੀ।
ਸੀਟੀ ਸਕੈਨ ਦੀਆਂ ਰਿਪੋਰਟਾਂ ਸਾਰੀਆਂ ਨਾਰਮਲ ਆਈਆਂ ਹੁਣ, ਠੀਕ ਆ ਸਾਰਾ ਕੁਝ।
ਡਾਕਟਰ ਨੇ ਕਰ ਦੇਣੇ।
ਬਸ।
ਬਸ ਸਾਈਨ ਸੂਨ ਕਰ ਦੋ ਬਸ ਜਿਹੜੇ ਰਹਿ ਗਏ।
ਹਾਂ ਹਾਂ, ਬਸ ਜਾਂ ਦੇ ਦਿਓ ਮੈਂ। ਇਹ ਆ ਰੱਖੋ, ਮੈਂ ਜਮ੍ਹਾਂ ਕਰਾ ਕੇ ਆਈ।
ਓਕੇ।
ਮੈਨੂੰ ਉਹ ਲਾਲ ਵਾਲਾ ਕਾਰਡ ਦਿਓ ਆ ਵੀ
ਇਹ
ਨਹੀਂ, ਆਹ ਕਾਹਤੋਂ ਰੱਖਣਾ?
ਹੁਣ ਇਹ ਹੈਗਾ ਨਾ ਕੱਲ੍ਹ ਹੈ।
ਇਹ ਡਿਸਚਾਰਜ ਦਾ।
ਜਿਹੜੇ ਹੁੰਦਾ ਇੱਕ ਤਾਂ ਜਿਹੜੀ ਤੁਹਾਡੀ ਕਾਰਡ ਦੀ ਇਨਫੋਰਮੇਸ਼ਨ ਆ ਨਾ ਸਾਰੀ, ਆਪਾਂ ਉਹ ਭਰਨੀ ਹੁੰਦੀ ਆ, ਵੀ ਇੱਥੇ ਆਪਾਂ ਫੀਡਬੈਕ ਦੇਣਾ ਹੁੰਦਾ ਵੀ ਤੁਹਾਡਾ ਹਨਾ, ਆਹ ਟਿਕ ਕਰਨੇ ਹੁੰਦੇ ਆ ਵੀ ਤੁਹਾਡਾ ਟਰੀਟਮੈਂਟ ਕਿੱਦਾਂ ਹੋਇਆ ਹਨਾ।
ਹੂੰ ਹੂੰ।
ਇੱਥੇ ਆਪਾਂ ਲਿਖਣਾ ਹੁੰਦਾ ਹਸਪੀਟਲ ਬਾਰੇ ਕੁਛ, ਬਸ ਬਸ ਥੱਲੇ ਫੀਡਬੈਕ, ਉੱਤੇ ਤਾਂ ਆਪਾਂ ਸਾਰੀ ਮਾੜੀ ਜਿਹੀ ਉਹ ਕਾਰਡ ਦੀ ਇਨਫੋਰਮੇਸ਼ਨ।
ਇਹ ਜਾਣਗੇ ਉੱਥੇ ਜਾਓਗੇ ਲੋਕ।
ਹਾਂਜੀ, ਮੈਂ ਦੇਖ ਲਈ।
ਆਹ ਕਾਸ ਨੂੰ ਆ ਇਹ ਫਾਰਮ?
ਇਹ ਆਪਣਾ ਨਾਲ ਲੱਗਿਆ ਡਿਸਚਾਰਜ ਸਮਰੀ ਹੈ ਤੇ ਦਵਾਈ ਲਿਖੀ ਹੋਈ ਹੈ ਸਾਰੀ।
ਬਸ। ਓਕੇ।
ਆਹ
ਇਹਨਾਂ ਦੀ ਡਾਈਟ ਤਾਂ ਛੱਡ ਦੇ ਹਸਪਤਾਲ ਵਾਲੀ, ਕੁਛ ਤਾਂ ਛੱਡ ਦਿਆ ਕਰ।
ਪਈ ਹੋਈ ਆ।
ਤੇਰੇ ਵੀ ਢਿੱਡ 'ਚ ਕੀੜੇ ਕੂੜੇ ਲੱਗਦੇ ਆ ਮੈਨੂੰ ਸੋਹਣੇ।
ਬਸ ਕਰ। ਪੇ ਕੀਤਾ ਆਪਾਂ।
ਤੇ ਡੈਡੀ ਦਾ ਕੀਤਾ?
ਡੈਡੀ ਕਹਿੰਦੇ ਖਾ ਲਓ।
ਡੈਡੀ ਨੇ 2 ਦਿਨ ਪੂਰੀ ਝੁੱਟੀ ਲਾਈ ਡੈਡੀ ਨੇ ਆ ਕੇ। ਹੁਣ ਫਿਰ ਉਹ ਚੀਜ਼ਾਂ ਖਾ ਖਾ ਕੇ ਮਨ ਅੱਕ ਗਿਆ, ਨਹੀਂ ਡੈਡੀ?
ਆਹੋ।
ਜਿਹੜਾ ਬਹੁਤ ਸਵਾਦ ਸੀ। ਇਹ ਖਿਚੜੀ ਨਹੀਂ ਹੈਗੀ, ਇਹ ਖਿਚੜੀ ਆ, ਉਹ ਦਲੀਆ ਨਹੀਂ ਆ।
ਆਪ ਹਾਂ
ਖਾਣਾ ਹੀ ਇੱਕ
ਨਹੀਂ ਨਹੀਂ ਨਹੀਂ।
ਪਈ ਆ ਪਲੇਟ ਇੱਕ।
ਨਹੀਂ, ਮੈਂ ਨਹੀਂ ਖਾਣਾ।
ਆਪਾਂ ਤਾਂ ਡਾਈਟ ਵੀ ਡਬਲ ਮੰਗਾਈ ਸੀਗੀ।
ਹੂੰ।
ਆਪਾਂ ਤਾਂ ਤਾਂ ਹੀ।
ਇੰਦਰ ਖਾ ਲਓ, ਬਹੁਤ ਯਮੀ ਆ।
ਮੈਂ ਤਾਂ ਨਹੀਂ ਖਾਣੀ, ਮੇਰਾ ਢਿੱਡ ਭਰਿਆ। ਹੁਣ ਤਾਂ ਘਰੇ ਚੱਲੀਏ ਛੇਤੀ ਛੇਤੀ, ਨਾਲ ਡੈਡੀ ਨੂੰ ਲੈ ਕੇ ਚੱਲੀਏ ਘਰੇ। ਹਵਾ ਪਾਣੀ ਨਹੀਂ ਸੈੱਟ ਸਹੀ ਹੋ ਜਾਣਾ ਸਾਰਾ।
ਹੂੰ।
ਇੱਕ ਕਮਰੇ 'ਚ ਪਏ ਪਏ ਰਹਿਣਾ ਬੰਦੇ ਨੇ, ਕਿੱਥੇ ਬੰਦੇ ਕੋਲੇ ਕਿੰਨੇ ਜਣਿਆਂ ਨੇ ਆਉਣਾ ਪਤਾ ਲੈਣਾ। ਘਰ ਦਾ ਮਾਹੌਲ ਘਰ ਹੀ ਘਰ ਘਰ ਹੀ ਆ। ਚਲੋ ਪੈਕਅਪ, ਬੰਨੋ ਲੀੜੇ ਕਰਾਂ ਕੱਪੜੇ, ਚੱਲੀਏ। ਆਪਾਂ ਤਾਂ ਪਿੰਡ ਜਾ ਕੇ ਨਹਾਵਾਂਗੇ ਅੱਜ।
ਹਾਂ,
ਆਪਾਂ ਤਾਂ ਅੱਜ ਘਰੇ ਹੀ ਨਹਾਵਾਂਗੇ।
ਮੈਂ ਬਣਾ ਲਈ ਸੀ ਸਾਜਰੇ।
ਇੱਧਰ ਕਿਉਂ ਬਈ?
ਔਰ ਡੈਡੀ ਨੂੰ ਵਧੀਆ, ਡੈਡੀ ਟਾਈਮ ਨਾਲ ਨਹਾ ਲੈਂਦੇ।
ਮੈਂ ਤਾਂ ਆਪ ਤੜਕੀ ਅੱਜ ਨਹਾ ਲਈ ਸੀ।
ਤੂੰ ਤਾਂ ਐਨ ਤਿਆਰ ਹੋਈ ਫਿਰਦੀ ਜਿਵੇਂ ਕਹਾ ਕਿ ਪਾਰਟੀ ਤੇ ਜਾਣਾ ਹੁੰਦਾ।
ਮੈਨੂੰ ਪਤਾ ਸੀ ਵੀ ਅੱਜ ਘਰੇ ਜਾਣਾ।
ਲੈ।
ਮੈਂ ਆਪਦੀ।
ਲੋਅਰ ਸ਼ਰਟ ਸਾਰੇ ਧੋਣ ਵਾਲੇ।
ਚੱਲ ਪਾ ਲਾ ਕਰਾਂ ਲੀੜੇ ਲੂੜੇ ਜਿਹੜੇ ਰਹਿ ਗਏ। ਗੇੜਾ ਲਾਇਆ ਉਹਨਾਂ ਇੱਕ ਭੱਜ ਕੇ ਮੈਂ।
ਇੰਦਰ, ਤੁਸੀਂ ਬੰਨਣਾ?
ਡੈਡੀ, ਮੈਂ ਤਾਂ ਕਹਿੰਦਾ ਆ ਠੀਕ ਆ ਪਰਨਾ ਤੁਹਾਡੇ ਘਰੇ ਜਾ ਕੇ ਉਹ ਧੋਣ ਵਾਲਾ ਪਰਨਾ।
ਉਹ ਤਾਂ ਮੈਂ ਲੈ ਗਈ ਸੀ ਧੋਣ ਵਾਲਾ।
ਨਹੀਂ ਨਹੀਂ, ਉਹ ਧੋ ਲਿਆ।
ਤੇ ਆ ਫਿਰ ਹੋਰ ਕਿਹੜਾ ਨੀਲਾ?
ਨਹੀਂ, ਆਹ ਕਾਲਾ ਬੰਨਣਾ।
ਇਹ ਤਾਂ ਮੇਰਾ, ਇਹ ਦੇ ਦੇ ਫਿਰ ਡੈਡੀ ਨੂੰ।
ਇਹ ਮੰਨ ਲਓ ਡੈਡੀ ਦੇ ਬੰਨਣਾ।
ਇਹ ਡੈਡੀ ਬੰਨ ਲਓ, ਕੋਈ ਨਾ, ਮੈਂ ਤਾਂ ਇਹ ਟੋਪੀ ਨਹੀਂ ਜਾ ਵੜੂ।
ਆਹ ਦੇ ਦੋ ਫਿਰ ਮੈਨੂੰ, ਮੈਂ ਧੋਣ ਵਾਲੇ ਚ।
ਆਹੋ, ਆ ਕਾਲਾ ਧੋਤਾ ਵਿਆ, ਧੋ ਦਾਂਗੇ, ਧੋਣ ਵਾਲੇ ਕੱਪੜਿਆਂ 'ਚ ਪਾ ਲਾ। ਮੈਂ ਤਾਂ ਟੋਪੀ ਨਹੀਂ ਲੰਘ ਜੂ ਕੋਈ।
ਇੱਕ ਗੇੜਾ ਲਾਇਆ, ਉਹ ਡਿੱਗੀ 'ਚ ਰੱਖਿਆ ਸਮਾਨ।
ਓਕੇ, ਇਹ ਥੋੜਾ ਜਿਹਾ ਵੱਡਾ ਹੋਊ।
ਪੂਰਾ ਪੂਰਾ ਹੀ ਵੱਡਾ ਨਾ।
ਚਲੋ ਕਰ ਲਿਆ ਇਕੱਠਾ ਸਾਰਾ ਸਮਾਨ। ਲਿਆ ਪਹਿਲਾਂ ਇੱਕ ਗੇੜਾ ਲਾਇਆ ਜੀ। ਆਹ ਤਾਂ ਰਹਿਣ ਦੋ ਡੈਡੀ, ਆਈ ਇਹਨਾਂ ਨੇ ਤਾਂ ਇਕੱਠੇ ਕਰ ਦੇਣੇ, ਇਹ ਤਾਂ ਧੋਣ 'ਚ ਹੀ ਜਾਣੇ ਆ, ਇਹਦਾ ਧੋਣ 'ਚ ਹੀ ਜਾਣੇ ਤੁਹਾਡੇ।
ਇਹਨਾਂ ਦਾ ਧੋ ਫਿਰ ਸੱਟ ਦੋ।
ਲਿਆ ਹੋਰ ਕਿਹੜੇ ਕੱਪੜੇ ਆ? ਉਹ ਬੈਗ ਪਏ ਆ ਜਿਹੜੇ। ਚਲੋ ਫਿਰ ਚੱਲ ਡੈਡੀ ਬੈਠੋ, ਫਿਰ ਅਸੀਂ ਗੇੜਾ ਲਾ ਆਈਏ ਇੱਕ। 2 ਘੰਟੇ ਬਾਅਦ ਉਹ ਫਾਈਨਲੀ ਛੁੱਟੀ ਵਾਲੀ ਰਸੀਦ ਸਾਡੇ ਹੱਥ 'ਚ ਆਈ ਆ। ਚਲੋ ਵੀ ਡੈਡੀ, ਪਾਓ ਕਰਾਂ ਬੂਟ ਬਾਟ, ਚੱਲ ਗਏ।
ਅੱਛਾ, ਜੂਸ ਆ ਗਿਆ ਸੀ।
ਨਹੀਂ, ਡਾਈਟ ਆਖਰੀ ਡਾਈਟ ਦੇ ਕੇ ਤੇਰੇ ਹਸਪਤਾਲ ਵਾਲੇ।
ਸਾਰੇ ਬਣੇ ਹੋਏ।
ਚਲੋ ਲਿਆਓ, ਮੈਂ ਪਾਉਂ ਬੂਟ ਤੁਹਾਡੇ।
ਆ ਨੈਬੂਲਾਈਜ਼ਰ ਉਹਨਾਂ ਦਾ ਵਾ ਕਿ ਆਪਣਾ ਵਾ?
ਨਾ ਬਈ।
ਚਲੋ ਜੀ, ਬਾਏ ਬਾਏ ਕਰ ਦੋ ਹਸਪਤਾਲ ਨੂੰ। ਰੱਬ ਕਿਸੇ ਨੂੰ ਨਾ ਲੈ ਕੇ ਆਵੇ ਹਸਪਤਾਲਾਂ 'ਚ। ਚਲੋ ਛੁੱਟੀ ਮਿਲ ਗਈ ਤੇ ਚੱਲੇ ਆ। ਆ ਜਾਓ। ਸਭ ਤੋਂ ਵੱਡੀ ਲੁੱਟ ਜਿਹੜੀ ਮਚਾਉਂਦੇ ਆ, ਪਾਰਕਿੰਗ ਵਾਲੇ ਮਚਾਉਂਦੇ ਆ। ਚਲੋ ਤੁਸੀਂ ਵੀ ਦਿਨ ਦਾ 50 ਰੁਪਏ ਲੈ ਲਓ, 100 ਰੁਪਏ ਦਾ ਸਾਲੇ ਬੰਦਾ ਘੰਟਿਆਂ ਦੇ ਹਿਸਾਬ ਦੇ ਨਾਲ ਪੈਸੇ ਲੈਂਦੇ ਆ। ਚਲੋ ਵੀ 2 ਦਿਨਾਂ ਦਾ 300 ਰੁਪਏ ਲੈ ਲਿਆ ਇਹਨਾਂ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਨਾ ਲਓ, ਵੀ ਜਾਇਜ਼ ਜਾਇਜ਼ ਲੈ ਲਓ ਯਾਰ, ਕੋਈ ਗੱਲ ਨਹੀਂ। ਵਾਹਿਗੁਰੂ ਮਿਹਰ ਕਰਨ, ਸਾਰਿਆਂ ਦਾ ਭਲਾ ਕਰਨ। ਤੇ ਹੁਣ ਉਹ ਬਹੁਤ ਚਾਅ ਘਰੇ ਜਾਣ ਦਾ ਯਾਰ, ਕਿਉਂਕਿ ਘਰੇ ਜਾ ਕੇ ਤਾਂ ਅੱਧਾ ਬੰਦਾ ਆਪ ਹੀ ਠੀਕ ਹੋ ਜਾਂਦਾ। ਆਇਆ ਵੀ ਡੈਡੀ। ਚਲੋ ਜੀ, ਵਾਹਿਗੁਰੂ ਇਹ ਦਿਨ ਕਿਸੇ ਤੇ ਨਾ ਆਵੇ, ਕੋਈ ਹਸਪਤਾਲ ਨਾ ਆਵੇ।
ਡਿੱਗੀ ਡਿੱਗੀ ਖੋਲਿਓ ਮਾੜੀ ਜਿਹੀ, ਸਮਾਨ ਕੱਢੋ।
ਕੀ ਹੋ ਗਿਆ? ਚਲੋ ਬੈਠੋ ਬਈ ਡੈਡੀ, ਖੋਲ ਤੇ ਡਿੱਗੀ। ਚਲੋ ਬਈ ਚੱਲੀਏ ਪਿੰਡ ਨੂੰ। ਪਿੰਡ ਆ ਗਏ, ਦੱਸਿਆ ਨਹੀਂ ਹਜੇ ਉਹਨਾਂ ਨੂੰ।
ਨਹੀਂ ਲਾ ਦੇ ਹੁਣ ਤਾਂ ਬਾਹਰ ਹੀ ਖੋਲਣਾ।
ਖਲਾਉਂਦੇ ਆ ਬਾਹਰ ਉਹਨਾਂ ਨੂੰ ਜਾ ਕੇ ਆਪਾਂ ਦੇਖੀ ਸਰਪ੍ਰਾਈਜ਼ ਦਿੰਦੇ ਆ।
ਬਾਹਰ ਲੈ ਆਉਣਾ।
ਉਹਨਾਂ ਨੇ ਕਹਿਣਾ ਹਾਂ
ਉਹ ਕਾਹਦਾ ਸਰਪ੍ਰਾਈਜ਼ ਹੋ
ਮੰਮੀ ਨੇ ਕਹਿਣਾ ਮੈਨੂੰ ਤਾਂ ਪਤਾ ਸੀ।
ਤੁਸੀਂ ਤਾਂ ਹੈ
ਮੰਮੀ ਨੇ ਕਹਿਣਾ ਮੈਨੂੰ ਤਾਂ ਪਤਾ ਸੀ।
ਨਹੀਂ।
ਨਹੀਂ ਪਤਾ ਕਿੱਥੇ ਉਹਨਾਂ ਨੂੰ, ਕਿਸੇ ਨੂੰ ਨਹੀਂ ਪਤਾ।
ਉਹੀ ਕਹਿ ਦੇਣਾ।
ਚੱਲ ਤੇ ਉਹ ਹੈਪੀ ਨੂੰ ਕਹਿ ਬਾਹਰ।
ਆ ਗਏ ਪਿੰਡ। ਹੈਪੀ ਨੂੰ ਫੋਨ ਲਾਉਣਾ, ਹੈਪੀ ਬਾਹਰ ਖੋਲੂਗਾ ਫਿਰ।
ਕਿਹੜਾ?
ਓਏ ਆਪਣੇ ਹੈਪੀ ਨੂੰ ਲਾ ਦੇ ਪੁੱਤ, ਆਪਣੇ ਹੈਪੀ ਨੂੰ ਲਾ ਦੇ।
ਜੂਸੀ ਹੈ ਆਪਣੀ, ਮੈਂ ਕਹਿੰਦਾ ਜਾ ਕੇ ਦੱਸੀਏ
ਨਹੀਂ ਪਤਾ ਹੱਦ ਹੋ ਗਈ ਬਈ।
ਪਤਾ ਕੀ ਕਹਿੰਦੇ ਆ ਵੀ ਅਸੀਂ ਦੋਨੇ ਆਏ ਆ ਗੇਟ ਖੋਲ੍ਹੋ
ਨਾ ਗੇਟ। ਹਾਂ ਆਹੋ, ਨਹੀਂ ਦੇਖ ਤੇ ਆਹੋ ਤੂੰ ਕਹਿ ਭੈਣੇ ਆ ਗੇਟ ਖੋਲੀ।
ਕਾਹਨੂੰ ਪਤਾ ਕਿਉਂ ਨਹੀਂ ਬਈ,
ਵੀ ਅਸੀਂ ਕੱਪੜੇ ਚੱਕਣ ਆਏ ਸੀ ਅੱਜ।
ਹਾਂ ਵੀ ਕੱਪੜੇ ਬਦਲਣ ਆਏ ਸੀ ਅਸੀਂ।
ਕਾਹਨੂੰ ਤੇ ਝੂਠ ਨਹੀਂ ਬੋਲੀ ਜਾਂਦਾ ਪੁੱਤ। ਇਹ ਆਦਤਾਂ ਨੂੰ, ਇਹਨਾਂ ਆਦਤਾਂ ਨੂੰ ਛੱਡੋ।
ਓਏ ਆਪਾਂ ਦਾ ਮਜ਼ਾਕ ਆ।
ਭੈਣੇ
ਹੈਲੋ।
ਗੇਟ ਤਾਂ ਖੋਲ ਦੋ ਬਾਹਰਲੇ ਘਰ ਵਾਲਾ।
ਕਿਉਂ, ਤੁਸੀਂ ਕਿੱਥੇ ਆ?
ਮੈਂ ਤੇ ਇੰਦਰਾ ਸਮਾਨ ਜਿਹਾ ਚੱਕਣ ਆਏ ਸੀ ਡੈਡੀ ਦੀ, ਫਿਰ ਸਵੇਰੇ ਡਿਸਚਾਰਜ ਬੁੱਕ ਵਗੈਰਾ ਚਾਹੀਦੀ ਸੀ ਨਾ, ਸੀਗਾ ਨਾਲੇ ਉਹ ਲੈ ਜਾਈਏ ਤੇ ਨਾਲੇ ਕੱਪੜੇ ਫੜ ਕੇ ਲੈ ਜਾਈਏ ਚੱਕ ਕੇ। ਫਿਰ ਉਹ ਲੋਅਰ ਜਿਹੜੀ ਉਹ ਲੋਅਰ ਸੀ, ਡੈਡੀ ਕਹਿੰਦਾ ਮੇਰੇ ਟੈਟ ਆ ਵੀ ਦੂਜਾ ਟਰੈਕ ਸੂਟ ਚੱਕ ਲਿਓ।
ਠੀਕ ਆ, ਹੁਣ ਕਿੱਥੇ ਆ ਤੁਸੀਂ? ਆ ਗਏ?
ਅਸੀਂ ਆਹ ਗੇਟਾਂ 'ਚ ਆ ਗਏ ਆਪਣੇ,
ਆਹ ਲੈ ਗੇਟਾਂ 'ਚ ਹੀ ਖੜੇ ਆ, ਭੜੇ ਨੂੰ ਕਹਿ ਖੋਲੀ ਬਾਹਰ ਖੋਲੀ।
ਖੋਲ ਲਿਓ ਗੇਟ। ਆ ਜਾਓ।
ਹਾਏ ਓਏ ਅਸੀਂ ਤਾਂ ਕੱਪੜੇ ਚੱਕਣ ਆਏ ਆ ਯਾਰ।
ਕੱਪੜਾ ਤੇਰੇ ਪਿਓ ਨੂੰ ਨਾਲ ਛੱਡਣ ਨਹੀਂ ਆਏਗਾ ਨਾ।
ਡੈਡੀ ਨਾਲ ਕੱਪੜੇ ਚੱਕਣ ਆਏ ਆ।
ਨਾ ਡੈਡੀ ਦੇ ਚੱਕਣਾ ਜਾਵੇ ਤਾਂ ਹਜੇ ਵੀ ਨਹੀਂ ਕਹਿੰਦੇ ਵੀ ਆ ਜੇ ਡੈਡੀ, ਹਜੇ ਵੀ ਨਹੀਂ ਕਹਿੰਦੇ ਗੇ।
ਹੋਰ ਆ ਬੱਲੇ ਦੀ ਪਿਆ ਹੈ। ਹੋਰ ਵੀਰੇ ਐਵੇਂ ਆ, ਐਵੇਂ
ਨਾ ਹਜੇ ਵੀ ਨਹੀਂ ਕਹਿੰਦੇ ਵੀ ਡੈਡੀ ਆ ਜੇ ਘਰੇ।
ਆ
ਲਾ
ਕਿਵੇਂ ਆ ਚਾਚਾ? ਟਾਈਮ ਆ? ਹਾਂ, ਪੂਰਾ ਕਾਇਮ ਆ, ਤੂੰ ਦੱਸ ਕਾਇਮ ਆ ਤੂੰ?
ਹਾਂ ਨਾ
ਆ ਕਰੀ ਇੰਡੀਕੇਟਰ ਆ ਲੈ
ਮੈਂ ਕਹਿੰਦਾ ਆ ਗੁਦਰੀ ਕਹਿੰਦੀ ਹਜੇ ਆਉਣਾ ਨਹੀਂ।
ਆ ਗਏ, ਲਓ ਹਮ ਫਿਰ ਆ ਗਏ। ਇਹਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਬੜਾ ਸੀ ਹਾਂ
और फिर क्या बनाया है? ਸਾਗ ਬਣਾਇਆ ਹੈ।
ਅੱਜ ਸਾਗ ਆ, ਸਾਗ ਤਾਂ ਮੂੰਹੋਂ ਨਹੀਂ ਲਹਿੰਦਾ, ਇੰਨਾ ਸਵਾਦ ਬਣਿਆ ਸਾਗ।
ਐ ਹੁਣ ਫਿਰ ਤੇਰੇ ਘਰ ਵਾਲਿਆਂ ਨੂੰ ਤਾਂ ਦੇਣਾ ਨਹੀਂ ਸਾਗ।
ਨਾ ਨਾ ਅਸੀਂ ਖਾਣ ਵਾਲੇ।
ਦੇਣਾ ਨੀ ਡੈਡੀ।
ਇਹਨੇ ਵੀ ਨਹੀਂ, ਇਹਦੀਆਂ ਵੀ ਨਹੀਂ ਰਿਪੋਰਟਾਂ ਸਹੀ ਆਈਆਂ, ਇਹਦਾ ਵੀ ਸਾਰਾ ਕੁਝ
ਚਲ
ਆ ਜਾ ਪਾਵਾ ਬੱਜੂ ਕਿਤੇ ਪੱਕਾ।
ਵਧਿਆ ਪਿਆ। ਪਾਵਾ ਮੰਜਾ ਢਾਹ ਦੋ ਫਿਰ ਹੁਣ।
ਇੱਧਰ ਇੱਧਰ ਖੜਾ ਕਰੋ।
ਚਲੋ ਘਰੇ ਆ ਗਏ, ਘਰੇ ਆ ਕੇ ਸ਼ਾਂਤੀ ਮਿਲਦੀ ਆ ਯਾਰ। ਡੈਡੀ ਨੂੰ ਦੇਣੀ ਆ ਡੈਡੀ ਦੀ ਡਾਈਟ।
ਦਲੀਆ ਮਿੱਠਾ ਉਦੋਂ ਪਾਣੀ ਚ ਬਣਾਉ ਚਲੋ ਮਾੜਾ ਮਿੱਠਾ ਵੀ ਘੱਟ ਦੇਣਾ, ਮਿੱਠਾ ਮਾੜਾ
ਹਾਂ ਆਹੋ, ਮਿੱਠਾ ਵੀ ਘੱਟ ਦੇਣਾ।
ਮਿੱਠਾ ਮੈਂ ਪਾਈ ਹੋਈ ਨਾ।
ਨਹੀਂ ਥੋੜਾ ਜਿਹਾ ਤਾਂ ਪਾ ਦੇ, ਡੈਡੀ ਵੀ ਬਕ ਬਕਾ ਜਿਹਾ ਖਾ ਕੇ ਅੱਕ ਗਿਆ।
ਨਹੀਂ ਨਹੀਂ, ਮਾੜਾ ਜਿਹਾ ਚੱਲ ਪਾ
ਡੈਡੀ ਨੇ 2 ਦਿਨ ਤਾਂ ਲਾਈਆਂ ਝੁੱਟੀਆਂ ਪੂਰੀਆਂ ਜਾ ਕੇ ਇੱਥੇ ਦਲੀਆ, 2 ਦਿਨ ਤਾਂ ਹਸਪਤਾਲ ਵਾਲਾ ਖਾਣਾ ਪੂਰਾ ਖਾਦਾ ਡੈਡੀ ਨੇ ਵਧੀਆ।
ਦਲੀਏ ਦੀਆਂ।
ਪੂਰਾ ਨਹੀਂ ਨਹੀਂ, ਉਹ ਕੀ ਹੁੰਦਾ, ਕੱਚੀ ਲੱਸੀ ਜਿਹੀ ਹੁੰਦੀ ਆ।
ਹਾਂ
ਨਹੀਂ, ਖਾਣਾ ਬਹੁਤ ਸਵਾਦ ਸੀ ਐਵੇਂ ਕੀ।
ਖਾਣਾ ਤਾਂ ਵਧੀਆ ਸੀ।
ਪਤਾ ਨਹੀਂ ਭਾਈ, ਸਾਨੂੰ ਤਾਂ ਉੱਥੇ ਲੈ ਕੇ ਆਉਂਦੇ ਹੁੰਦੇ ਸੀ।
ਸੋਨੂੰ ਦਿੰਦੇ ਸੀ
ਨਹੀਂ ਨਹੀਂ, ਖਾਣਾ ਸਵਾਦ ਸੀ।
ਹੂੰ
ਕੱਚੀ ਲੱਸੀ ਦੱਸ।
ਨਹੀਂ ਉਹ ਤਾਂ ਸਬਜ਼ੀ ਸੁਬਜ਼ੀ ਤਾਂ ਵਧੀਆ ਹੁੰਦੀ, ਇੰਨੀਆਂ ਇੰਨੀਆਂ ਕੌਲੀਆਂ ਹੁੰਦੀਆਂ ਉਹ।
ਹਾਂ ਲੈ
ਤੇ ਹੁਣ ਤੂੰ ਤੇ ਮੈਂ ਤੋੜ ਗਿਆ
ਇੰਨੀਆਂ ਇੰਨੀਆਂ।
ਹਾਂ ਤੂੰ ਉਧਰ ਗਈ ਸੀਗੀ?
ਹੋਰ
ਮੈਂ ਟਕਵਾ ਤੋਂ ਫੋਨ ਫੋਨ ਫੋਨ।
ਹਾਂ, ਮੈਂ ਤਾਂ ਉੱਧਰ ਕੀ ਛੱਡ ਕੇ ਮੈਂ ਤਾਂ ਅੱਗੇ ਮੈਂ ਇਹਨੂੰ ਕਿਹਾ ਇਹ ਤਾਂ ਹੈਂ
ਹੁਣ ਤੇਰੇ ਟੈਸਟ ਕਰਾ ਕੇ ਲਿਆਉਣਾ ਕੱਲ ਨੂੰ, ਕੱਲ ਨੂੰ।
ਐਸੇ ਡਾਕਟਰ ਦੇ ਤੁਹਾਡੇ ਕਰਾਉਣੇ
ਮੈਂ ਤਾਂ ਊਈਂ ਨਾ ਜਾਵਾਂ ਇਹਦੇ।
ਮੈਂ ਤਾਂ ਊਈਂ ਨਾ ਜਾਵਾਂ, ਮੈਂ ਤਾਂ ਆਪਾਂ ਸਵੇਰੇ ਸਰਾਭੇ ਵਾਲੀ ਦਵਾਈ ਮੁੱਕੀ ਵੀ ਆ, ਉਹ ਲੈ ਕੇ ਆਉਣੀ ਆ।
ਕੱਲ ਨੂੰ ਤਾਂ ਆਪਾਂ ਘਰੇ ਹੀ ਹੋਵਾਂਗੇ। ਕੱਲ ਨੂੰ ਤਾਂ ਮੈਨੂੰ ਲੱਗਦਾ ਸਹੌਲੀ ਵਾਲਿਆਂ ਨੇ ਆਉਣਾ ਕੱਲ ਨੂੰ।
ਕਿਹਾ ਵਾ ਡੈਡੀ ਨੇ?
ਹਾਂ, ਆਉਣਾ ਡੈਡੀ ਨੇ।
ਉਹਨਾਂ ਦਾ ਦੱਸਿਆ ਵੀ ਨਹੀਂ, ਉਹਦਾ ਪੁੱਛ ਮੈਂ ਤਾਂ
ਉਹਨਾਂ ਦਾ ਪਤਾ, ਉਹਨਾਂ ਨੂੰ ਅਸੀਂ ਮਨਾ ਕੀਤਾ ਸੀ ਵੀ
ਅਸੀਂ ਕਿਹਾ ਹੁਣ ਜਾ ਕੇ ਹੀ ਦੱਸਾਂਗੇ ਸਾਰਿਆਂ ਨੂੰ।
ਸਭ ਨੂੰ, ਉਹਨਾਂ ਨੂੰ ਤਾਂ ਪਤਾ ਸੀ ਸਾਰਿਆਂ ਨੂੰ।
ਨਾ, ਪੁੱਛ ਲਾ।
ਓਏ, ਉਹਨਾਂ ਨੇ ਤੁਹਾਨੂੰ ਜਾਣ ਕੇ ਨਹੀਂ ਦੱਸਿਆ।
ਅਸੀਂ ਕਿਹਾ ਸੀ ਵੀ ਦੱਸਿਓ ਨਾ। ਉਹਨਾਂ ਬੱਬੂ ਅੰਕਲ ਵੀ ਸਾਡੇ ਕਾਲਜ ਤੋਂ ਛੁੱਟੀ ਮਿਲਿਆ ਸੀਗਾ, ਦੱਸਿਓ ਨਾ ਕਿਸੇ ਨੂੰ ਵੀ ਘਰੇ ਜਾ ਕੇ।
ਤੇਰੇ ਮਾਮੇ ਨੇ ਕਿਹਾ।
ਮਾਮੇ ਦਾ ਵੀ ਆਇਆ ਸੀ ਫੋਨ।
ਮਾਮੇ ਨੇ ਕਿਹਾ ਤੇਰੇ ਨੇ, ਕਹਿੰਦਾ ਭੈਣੇ ਬਸ ਵੀ ਚੱਲਦੇ ਆ ਹੁਣ।
ਹਾਂ, ਅੱਛਾ।
ਅੱਛਾ, ਦੱਸਤਾ ਸੀ।
ਓ ਹੋ ਹੋ, ਉਹਨੂੰ ਨਹੀਂ ਦੱਸਿਆ ਹੋਣਾ ਫਿਰ ਜਾਂ। ਲੈ ਫਿਰ ਤਾਂ ਆਪਾਂ
ਉਹੀ ਕਹਿੰਦਾ ਪਤਾ ਲੱਗ ਗਿਆ, ਮੈਂ ਪਹਿਲਾਂ ਹੀ
ਨਹੀਂ ਬਈ, ਇਹ ਕਹਿੰਦੀ ਫੋਨ, ਮੈਂ ਕਿਹਾ ਫੋਨ ਬਾਹਰ।
ਜਦੋਂ ਮਾਮੇ ਦਾ ਫੋਨ ਆਇਆ ਤੁਸੀਂ ਲੁਧਿਆਣਾ ਟੱਪ ਗਏ ਸੀ।
ਉਹ ਕਹਿੰਦਾ ਫਿਰ ਤੋਂ
ਨਹੀਂ, ਸ਼ਾਇਦ ਵੀ ਉਹ ਬਿੰਦਰ ਕਹਿੰਦੀ 5 ਵਜੇ ਤੋਂ ਬਾਅਦ।
ਮਾਮੇ ਨੇ ਲਾਤਾ।
ਦਾ ਫੋਨ ਆਇਆ ਸੀ।
ਆਹੋ, ਬਿੰਦਰ ਆਈ ਸੀ ਕੱਲ ਤਾਂ ਬੰਦਾ।
ਦੱਸਿਆ ਸੀ।
ਬਿੰਦਰ ਨੂੰ ਤਾਂ ਪਤਾ ਹੀ ਨਹੀਂ।
ਉਹ ਕਹਿੰਦੀ ਛੁੱਟੀ ਦਾ ਸੁਮਨ ਕੀ ਬਣਦਾ? ਮੈਂ ਕਿਹਾ ਵੀ ਭੈਣੇ ਕੱਲ ਨੂੰ ਜਾਂ ਅੱਜ 5 ਵਜੇ ਤੋਂ ਬਾਅਦ ਡਾਕਟਰ ਦੱਸੂ। ਹਜੇ ਭੈਣੇ ਨੇ ਮੈਨੂੰ ਕਿਹਾ ਸੀ ਇਹਨੂੰ ਦੱਸੀ, ਅਸੀਂ ਦੱਸਿਆ ਨਾ, ਸਭ ਬਣ ਕਿਸੇ ਨੂੰ ਨਹੀਂ ਪਤਾ।
ਹੁਣ ਦੱਸ ਦੋ ਸਾਰਿਆਂ ਨੂੰ ਵੀ ਫੌਜੀ ਸਾਹਿਬ ਆ ਗਏ।
ਹਾਂ, ਮੈਂ ਸੀ ਫੌਜੀ ਸਾਹਿਬ ਆ।
ਹੋਰ ਯਾਰ, ਉੱਥੇ ਕਦੇ ਜੀ ਲੱਗਦਾ? ਅੱਧਾ ਰਹਿ ਜਾਂਦਾ ਬੰਦਾ ਹਸਪਤਾਲਾਂ 'ਚ ਤਾਂ। ਰੱਬ ਲੈ ਕੇ ਨਾ ਜਾਵੇ ਉੱਥੇ ਕਿਸੇ ਨੂੰ।
ਗੱਲ ਆ, ਮੈਂ ਤਾਂ ਚੰਗਾ ਮਾਰ ਜਦੋਂ ਮੈਂ ਦੰਦ ਦੁੰਦ ਕਢਾਉਣ ਚੜ੍ਹ ਜਾਂਦੀ ਸੀ ਨਾ, ਜੇ ਮੈਂ ਹਰੇਕ ਨੂੰ ਪੁੱਛਣਾ ਵੀ ਭੈਣੇ ਆਂਟੀ ਕਿੰਨਾ ਕੁ ਦੁੱਖ ਲੱਗਾ ਸੀ, ਬਾਬਾ ਕਿੰਨਾ ਕੁ ਦੁੱਖ ਲੱਗਾ, ਉਹਨੇ ਫਿਰ ਉਹਦੇ ਜਦੋਂ ਜਦੋਂ ਵਾਰੀ ਆਉਣੀ, ਉਹਨੇ ਕਹਿਣਾ ਫੌਜੀਆ ਲੈ ਜਾ, ਇਹਨੇ ਨਹੀਂ ਕਢਾਉਣਾ, ਇਹਨੇ ਨਿਕਲਣਾ ਨਹੀਂ।
ਹਾਂ, ਹੋਰ ਕੀ ਆ, ਆਹ ਬੋਤਲਾਂ ਬੋਤਲਾਂ ਬਹੁਤ ਔਖੀਆਂ ਲਵਾਉਣੀਆਂ, ਅੰਦਰ ਦੇ ਸੂਈਆਂ ਹੀ ਖਪੋਈ ਜਾਂਦੇ ਰਹਿੰਦੇ।
ਪਤਾ ਕਿੰਨੀਆਂ ਲੱਗੇ ਜਦੋਂ ਉੱਥੇ ਸਰਾਭੇ।
ਹਾਂ, ਆਹ ਵੇਲੇ ਲੈ ਡੈਡੀ ਦਾ ਰੋਟੀ ਦਾ ਟਾਈਮ ਹੋ ਗਿਆ ਉੱਥੋਂ ਵਾਲੀ ਦਾ, 7:30 ਆ ਜਾਂਦੀ ਸੀ।
ਹੁਣ ਕੀ ਦੇਣਾ?
ਦਲੀਆ ਹੀ ਦੇਣੇ ਆ ਹੁਣ ਤਾਂ ਡੈਡੀ ਨੂੰ ਤੇ ਆ ਤੂੰ।
ਡੈਡੀ ਨੂੰ ਕੋਈ ਘਿਓ ਘਿਓ ਕੁਛ ਨਹੀਂ ਦੇਣਾ, ਸਾਗ ਨਾ ਚਾਹ ਦੇਣੀ ਆ ਸਵੇਰੇ। ਡਾਕਟਰ ਕਹਿੰਦਾ ਵੀ ਤੁਸੀਂ ਵੀ ਖਾਂਦੇ ਇਹੋ ਜਿਹਾ ਤਲਿਆ ਕੀ, ਉਹ ਵੀ ਜਿਹੜਾ ਏਦਾਂ ਹੋਇਆ।
ਇਹ ਕਹਿੰਦੀ ਮੈਂ ਹਲਵਾਈ, ਮੇਰਾ ਡੈਡੀ ਹਲਵਾਈ, ਕਹਿੰਦੀ ਮੇਰੀ ਮੰਮੀ ਹਲਵਾਈ।
ਮੈਂ ਕਿਹਾ ਸਾਡੇ ਪਨੀਰ ਹੀ ਤਲਿਆ ਜਾਂਦਾ ਤੀਜੇ ਦਿਨ, ਇੱਕ ਦਿਨ ਛੱਡ ਕੇ ਬਸ। ਉਹ ਬਸ ਹੱਸਣ
ਇਹ ਤਾਂ ਪਨੀਰ ਖਾਂਦਾ ਵੱਧ ਹੈ।
ਹੋਰ।
ਪਨੀਰ ਦਓ, ਕਹਿੰਦਾ ਕੱਚਾ ਦਓ ਵੀ ਫਰਾਈ ਨਾ ਕਰੋ ਉਹਨੂੰ।
ਤਲੋ ਨਾ, ਤਲੀਆਂ ਚੀਜ਼ਾਂ, ਘਿਓ ਘੂ ਸਭ ਬੰਦ ਆ।
ਚੱਲ ਫੇਰ ਨਾ ਅੱਗੇ ਰੇਡੀ ਡਾਕਟਰ।
ਪਨੀਰ ਤੇ ਡੈਡ ਕੋਈ ਚੀਜ਼ ਉਹ ਖਾਓ ਤੁਸੀਂ ਨੂਣ ਲਾ ਕੇ।
ਪਨੀਰ ਆਪਾਂ ਘਰੇ ਪਾੜ ਲਿਆ ਕਰਾਂਗੇ, ਨੂਣ ਲਾ ਕੇ ਦੇ। ਨੂਣ ਵੀ ਨਹੀਂ ਦੇਣਾ ਪਰ ਬਈ ਬਾਹਲਾ।
ਬਾਹਲਾ ਨਹੀਂ ਦੇਣਾ।
ਨੂਣ ਨਹੀਂ ਦੇਣਾ ਬਾਹਲਾ। ਚਲੋ ਕੋਈ ਨਾ।
ਕਾਲਾ ਨੂਣ ਤਾਂ ਮਾੜਾ ਹੁੰਦਾ।
ਕੋਈ ਨੂਣ ਨਹੀਂ ਦੇਣਾ।
ਨੂਣ
ਕਾਲਾ ਚਾਹੇ ਚਿੱਟਾ ਚਾਹੇ ਗੁਲਾਬੀ।
ਚਲੋ।
ਨੂਣ ਵੱਧ ਵੀ ਮਾੜਾ ਉਹ।
ਡੈਡੀ ਨਹਾਉਣਾ ਤਾਂ ਨਹੀਂ, ਪਰ ਡੈਡੀ ਤਾਂ ਨਹਾ ਲੈਂਦਾ ਸੀ ਰੋਜ਼। ਮੈਂ ਨਹਾਉਣਾ ਯਾਰ ਅੱਜ ਕੱਲ ਤਾਂ ਨਹਾ ਲਿਆ।
ਗੀਜ਼ਰ ਤਾਂ।
ਹਾਂ, ਤੁਸੀਂ ਪਾਠ ਨਹੀਂ ਕਰਦੇ ਸੀ ਨਾ ਕੇ ਉੱਥੇ?
ਪਾਠ ਚੱਲਦਾ ਹੀ ਸਾਡੇ ਕਮਰੇ 'ਚ ਸਾਰਿਆਂ ਦਾ ਨਾ।
ਪਾਠ ਸਾਰਾ ਦਿਨ।
ਕੋਈ ਨਾ, ਤੁਹਾਡੇ ਬਾਬੇ ਨੇ ਕੀ ਸੰਖਿਆ ਦਿੱਤੀ ਪਹਿਲਾਂ ਦੱਸਿਓ ਇੱਕ ਮਿੰਟ। ਜਦੋਂ 4 ਵਜੇ ਬਿਨਾਂ ਨਹਾਤੇ ਪਾਠ ਕਰ
ਹਾਂ, ਆਪ ਬਿਨਾਂ ਨਹਾਤੇ ਪਹਿਲਾਂ ਉੱਠ ਕੇ ਫੋਨ ਚੱਕ ਲੈਂਦੀ ਆ।
ਕਿਹਾ ਸੀ, ਕਹਿੰਦੇ ਵੀ ਪਰ ਨਹਾਉਣਾ ਜ਼ਰੂਰੀ ਹੁੰਦਾ, ਕਿਹਾ ਸੀ ਨਾ।
ਹਾਂ ਹਾਂ ਹਾਂ।
ਵੈਸੇ ਗੱਲ ਕਰਦੇ, ਕਹਿੰਦੇ ਮੈਂ ਨਹਾਤਾ ਨਹੀਂ ਬਾਹਰ।
ਹਾਂ।
ਮੈਂ ਤਾਂ ਅੰਦਰ ਕਮਰੇ 'ਚ ਬਾਥਰੂਮ ਸੀ।
ਮੈਂ ਤੇ ਡੈਡੀ ਦਾ 10 11 ਵਜੇ ਨਹਾ
ਮੈਂ ਤਾਂ ਨਹੀਂ ਨਹਾਤਾ, ਮੈਂ ਪਿੰਡ ਜਾ ਕੇ ਨਹਾਉਂ।
ਮੈਂ ਤੇ ਇਹਦੀ ਗੱਲ ਕਰਦੀ ਹਾਂ ਵੀ ਕੱਲ ਦਾ ਨਹਾਤਾ ਨਹੀਂ ਕਹਿੰਦਾ ਮੈਂ।
11 ਵਜੇ ਦਾ ਹੀ ਬਾਜਾ ਵਜਾਇਆ ਅੰਦਰ।
ਉਵੇਂ ਨਹੀਂ ਨਾ।
ਹੂੰ, ਕਿਹੜਾ ਹਾਰਮੋਨੀਅਮ?
ਹੋਰ ਲੈ ਕੇ ਆਈ ਉਧਰੋਂ ਚੱਕ ਕੇ।
ਉਹ ਲੈ।
ਮੇਰੇ ਅੰਦਰ ਤੇ ਦੇਖ।
ਹਾਂ,
ਗੱਦਾ ਲਾਇਆ ਹੋਇਆ ਸੀ ਥੱਲੇ ਭੈਣੇ ਨੇ ਕੱਲ੍ਹ।
ਬਸ ਮੈਂ ਵੀ ਥੱਲੇ ਬਣਾ ਅੱਜ ਤਾਂ।
ਮੈਂ ਰਾਤ ਦੇਖਿਆ ਸੀ।
ਆਹ ਹਫਤਾ ਤਾਂ ਥੱਲੇ ਪੈਂਦੇ ਆ ਉਧਰ ਫਤਿਹਗੜ੍ਹ ਸਾਹਿਬ ਸਾਰਾ ਹੀ ਏਰੀਆ, ਆਪਾਂ ਤਾਂ ਆਪ ਥੱਲੇ ਪੈਂਦੇ ਆ ਵੀ। ਚਲੋ ਫਿਰ ਬਣਾਓ ਰੋਟੀ ਪਾਣੀ, ਪਰਾਉਣੇ ਆਏ ਆ।
ਤੁਸੀਂ ਪ੍ਰਾਹੁਣੇ ਰਹਿੰਦੇ ਆ, ਅਸੀਂ ਤਾਂ ਖਾ ਲਈ।
ਅੱਜ ਤਾਂ ਖਾ ਲੈਣਾ।
ਹੋਰ ਅੱਜ ਖਾਵਾਂਗੇ ਘਰ ਦੀ ਰੋਟੀ, ਸਰੋਂ ਦਾ ਸਾਗ। ਯਾਰ ਡੈਡੀ ਦੇ ਵੀ ਅੱਜ ਤਾਂ ਜੀ ਲੱਗਿਆ ਪੂਰਾ, ਡੈਡੀ ਦੇ ਚਿਹਰੇ ਦੀ ਰੌਣਕ ਦੇਖ ਅੱਜ।
ਉਸ ਦਾ ਫੈਸਲਾ ਅਸੀਂ ਕਰਾਂਗੇ। ਸਾਨੂੰ ਪਹਿਲਾਂ ਔਰੰਗਜ਼ੇਬ
ਹਾਂ, ਮੈਂ ਕਿਹਾ ਡੈਡੀ ਦੇ ਅੱਜ ਤਾਂ ਚਾਅ ਚੜਿਆ ਪਿਆ ਪੂਰਾ।
ਹੁੰਦਾ ਹੀ ਆ, ਉਹਦੇ ਘਰ ਵਰਗੀ ਕਿੱਥੇ ਸਰਦਾਰੀ ਆ।
ਤੁਹਾਨੂੰ।